ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਸ਼ੇਖੂਪੁਰਾ ਵਿਖੇ State Bank of India branch ਦੇ ਵਿੱਚ ਲੱਖਾਂ ਰੁਪਏ ਤੇ ਸੋਨਾ ਗਬਨ ਤੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਕਿਸਾਨਾਂ ਦੀ ਸ਼ਿਕਾਇਤ ਤੋਂ ਬਾਅਦ ਬਠਿੰਡਾ ਪੁਲਿਸ ਨੇ ਬੈਂਕ ਦੇ ਕੈਸ਼ੀਅਰ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਕਿਸਾਨਾਂ ਨੇ ਮਾਮਲੇ ਦੇ ਵਿੱਚ ਉੱਚ ਪੱਧਰੀ ਜਾਂਚ ਕਰਕੇ ਉਹਨਾਂ ਦਾ ਪੈਸਾ ਵਾਪਸ ਕਰਾਉਣ ਦੀ ਮੰਗ ਕੀਤੀ ਹੈ। ਉੱਥੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਸ਼ੇਖੂਪੁਰਾ ਦਾ ਇਹ ਮਾਮਲਾ ਹੈ। ਸ਼ੇਖੂਪੁਰਾ ਦੇ ਵਿੱਚ state bank of India the branch ਦੇ ਵਿੱਚ ਕਰੀਬ 2 ਦਰਜਨ ਕਿਸਾਨਾਂ ਦੇ ਲੱਖਾਂ ਰੁਪਏ, ਵੱਡੀ ਮਾਤਰਾ ਦੇ ਵਿੱਚ ਸੋਨਾ ਗਬਨ ਤੇ ਚੋਰੀ ਹੋਇਆ ਹੈ। ਉਹਨਾਂ ਇਹ ਵੀ ਕਿਹਾ ਕਿ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਜਮ੍ਹਾਂ ਕਰਵਾਏ ਗਏ ਸਨ, ਜਦੋਂ ਪੈਸੇ ਕਢਾਉਣ ਆਏ ਨੇ ਤਾਂ ਖਾਤਾ ਬਿਲਕੁਲ ਖਾਲੀ ਨਿਕਲਿਆ, ਜਿਸ ਤੋਂ ਬਾਅਦ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਇੱਕ ਨਹੀਂ ਸਗੋਂ ਕਰੀਬ 1.5 ਦਰਜਨ ਕਿਸਾਨਾਂ ਦੇ ਨਾਲ ਅਜਿਹੀ ਠੱਗੀ ਹੋਈ ਹੈ। ਬਾਰ-ਬਾਰ ਬੈਂਕ ਦੇ ਵਿੱਚ ਤੇ ਬੈਂਕ ਅਧਿਕਾਰੀਆਂ ਨੂੰ ਸ਼ਿਕਾਇਤ ਕੀਤੀ ਗਈ, ਪਰ ਕੋਈ ਹੱਲ ਨਜ਼ਰ ਨਹੀਂ ਆਇਆ ਤੇ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਹੁਣ ਉਹਨਾਂ ਵੱਲੋਂ ਮਾਮਲੇ ਦੇ ਹੱਲ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨਾਂ ਦੀ ਸ਼ਿਕਾਇਤ ਤੇ ਕਾਰਵਾਈ ਸ਼ੁਰੂ ਹੋਈ ਹੈ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬੈਂਕ ਤੋਂ ਗੋਲਡ ਲੋਨ ਲਿਆ ਸੀ, ਪਰ ਜਦ ਪੈਸੇ ਵਾਪਸ ਦੇਣ ਆਏ ਤਾਂ ਬੈਂਕ ਨੇ ਸੋਨਾ ਗੁੰਮ ਹੋਣ ਦੀ ਜਾਣਕਾਰੀ ਉਹਨਾਂ ਨੂੰ ਦਿੱਤੀ ਹੈ। ਉਹਨਾਂ ਇਸ ਮਾਮਲੇ ਦੇ ਵਿੱਚ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਬੇਸ਼ੱਕ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਬੈਂਕ ਦੇ ਕੈਸ਼ੀਅਰ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਆਓ ਸੁਣਦੇ ਹਾਂ ਕਿਸਾਨਾਂ ਦੀ ਕਿ ਆਖਰ ਉਹਨਾਂ ਦੇ ਨਾਲ ਕੀ ਕੁਝ ਬੀਤਿਆ। ਉਧਰ ਦੂਜੇ ਪਾਸੇ ਬੈਂਕ ਦਾ ਕੋਈ ਵੀ ਅਧਿਕਾਰੀ ਇਸ ਮਾਮਲੇ ਤੇ ਬੋਲਣ ਨੂੰ ਤਿਆਰ ਨਹੀਂ ਹੈ, ਜਦਕਿ ਬੈਂਕ ਦੇ ਮੈਨੇਜਰ ਛੁੱਟੀ ਤੇ ਚਲੇ ਗਏ ਨੇ। ਤਲਵੰਡੀ ਸਾਬੋ ਪੁਲਿਸ ਨੇ ਮਾਮਲੇ ਦੀ ਜਾਂਚ ਤੋਂ ਬਾਅਦ ਬੈਂਕ ਦੇ ਹੈੱਡ ਕੈਸ਼ੀਅਰ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ। ਡੀਐਸਪੀ ਤਲਵੰਡੀ ਸਾਬੋ ਨੇ ਦੱਸਿਆ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਤੇ ਮਾਮਲੇ ਦੀ ਜਾਂਚ ਹੋ ਰਹੀ ਹੈ। ਜੇਕਰ ਜਾਂਚ ਦੇ ਦੌਰਾਨ ਕੋਈ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਪਿਆਰਾ ਸਿੰਘ ਹੈ ਜੀ।
ਯਾਰ, ਇਹ ਕੀ ਗੱਲ ਹੋਈ ਹੈ, ਕੀ ਘਟਨਾ ਵਾਪਰੀ ਹੈ ਤੇਰੇ ਨਾਲ ਸਾਰੀ? ਕਦੋਂ ਤੋਂ ਸ਼ੁਰੂ ਹੋਇਆ ਕੰਮ ਸਾਰਾ ਇਹ?
ਇਹ ਸ਼ੁਰੂ ਤੋਂ ਜੀ ਪੰਜਵੇਂ ਮਹੀਨੇ ਤੋਂ ਚੱਲਿਆ ਸੀ ਕੰਮ। ਸਾਨੂੰ ਨਹੀਂ ਸੀ ਪਤਾ, ਅਸੀਂ ਇੱਥੇ ਆਏ ਨਹੀਂ। ਜਦੋਂ ਅਸੀਂ ਆਏ, ਜਦੋਂ ਇੱਥੇ ਦੇਖਿਆ, ਸਾਡੇ ਖਾਤੇ 'ਚ ਪੈਸੇ ਹੈ ਨਹੀਂ ਸੀ। 8.5 ਲੱਖ ਰੁਪਈਆ ਮੇਰਾ ਖੁੱਲ੍ਹੇ ਖਾਤੇ ਸੀਗਾ, 2.35 ਦੀ ਮੇਰੀ ਲਿਫਟ ਸੀ, 2.35 ਦੀ ਮੇਰੇ ਭਰਾ ਦੀ ਲਿਫਟ ਸੀ। ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ। ਜਦੋਂ ਅਸੀਂ ਬਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਹਿੰਦੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ।
ਫਿਰ ਤੁਸੀਂ ਕਿਵੇਂ ਪਤਾ ਕੀਤਾ ਵੀ ਕੀ ਹੋਇਆ, ਕੀ ਗੱਲਬਾਤ ਕੀਤੀ ਸਾਰੀ ਬੈਂਕ?
ਨਹੀਂ, ਅਸੀਂ ਪਤਾ ਕਰਾਈ, ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਸਹਿਮਤੀ ਹੈ ਸਾਡੀ, ਅਸੀਂ ਤੁਹਾਨੂੰ ਪੈਸੇ ਦਵਾ ਦਿਆਂਗੇ। ਸਾਨੂੰ ਤਾਂ ਇਹ ਗੱਲ ਕਹਿ ਕੇ ਮੋੜ ਦਿੰਦੇ ਸੀ। ਅੱਜ ਤੱਕ ਸਾਨੂੰ ਕੋਈ ਪੈਸਾ ਇਹਨਾਂ ਨੇ ਦਿੱਤਾ ਨਹੀਂ। ਸਾਨੂੰ ਇਹ ਨਹੀਂ ਪਤਾ ਵੀ ਕਿਹਨੇ ਕੱਢਿਆ, ਕਿਹਨੇ ਨਹੀਂ ਕੱਢੇ।
ਤੇ ਜਦੋਂ ਪੈਸੇ ਨਿਕਲਦੇ, ਕੋਈ ਮੈਸੇਜ ਮੂਸੇਜ ਆਉਂਦਾ?
ਨਹੀਂ, ਸਾਡੇ ਕੋਲ ਕੁਝ ਨਹੀਂ ਗਿਆ ਜੀ, ਅਨਪੜ੍ਹ ਬੰਦੇ ਅਸੀਂ ਦੋਨੇ ਜੀ। ਸਾਡੇ ਕੋਲ ਕੁਝ ਨਹੀਂ ਆਉਂਦਾ।
ਤੇ ਤੁਸੀਂ ਕਾਪੀ ਲੈ ਕੇ ਆਉਂਦੇ ਪੂਰੀ ਕਰਨ ਵਾਸਤੇ ਜਾਂ ਹੋਰ ਕੋਈ ਕਰਦੇ?
ਨਹੀਂ ਜੀ, ਸਾਨੂੰ ਕੁਝ ਨਹੀਂ, ਇਹਨਾਂ ਨੇ ਮਸ਼ੀਨਾਂ ਮਸ਼ੂਨਾਂ ਰੋਕ ਰੱਖੀਆਂ, ਸਾਨੂੰ ਕੁਝ ਨਹੀਂ ਦੱਸਿਆ ਜੀ। ਹਾਂਜੀ।
ਹੁਣ ਕਿੰਨਾ ਨੁਕਸਾਨ ਤੁਹਾਡਾ ਹੋ ਗਿਆ ਹੈਗਾ?
ਸਾਡਾ ਜੀ ਸਾਡੇ ਮੰਨ ਕੇ ਚੱਲ 13,15,000 ਰੁਪਈਆ ਹੋਊਗਾ। ਹਾਂਜੀ।
ਤੇ ਹੁਣ ਤੁਹਾਨੂੰ ਉਦੋਂ ਬਾਅਦ ਪਤਾ ਲੱਗ ਗਿਆ ਵੀ ਕਿਹਨੇ ਕੀਤਾ ਘਪਲਾ ਸਾਰਾ, ਕੀ ਹੋਇਆ?
ਨਹੀਂ ਜੀ, ਅਸੀਂ ਕੁਝ ਨਹੀਂ ਕਹਿ ਸਕਦੇ। ਕੀ ਪਤਾ ਬੈਂਕ 'ਚ ਅਸੀਂ ਸਾਡੇ ਪੈਸੇ ਬੈਂਕ 'ਚ ਸੀਗੇ, ਕੀ ਪਤਾ ਕਿਹਨੇ ਕਰਿਆ, ਕਿਹਨੇ ਨਹੀਂ ਕਰਿਆ ਜੀ। ਉਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ।
ਇਹਨਾਂ ਨੂੰ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ?
ਨਹੀਂ, ਹਜੇ ਤੱਕ ਕੁਝ ਨਹੀਂ ਹੋਇਆ ਜੀ।
ਨਹੀਂ, ਮਾਮਲਾ ਦਰਜ ਕਰ ਲਿਆ ਪੁਲਿਸ ਨੇ? ਇਕੱਲਾ ਕੈਸ਼ੀਅਰ ਤੇ ਕੀਤਾ ਹੈ।
ਅੱਛਾ ਜੀ।
ਤੁਹਾਨੂੰ ਕੀ ਲੱਗਦਾ ਵੀ ਕਿਹਤੇ ਹੋਣਾ ਚਾਹੀਦਾ, ਕੀ ਹੈ?
ਅੱਛਾ ਜੀ। ਨਹੀਂ, ਸਾਰੀ ਬੈਂਕ ਤੇ ਹੋਣਾ ਚਾਹੀਦਾ ਜੀ, ਤੇ ਇਹ ਕਹਿੰਦੇ ਜ਼ਿੰਮੇਵਾਰ ਬੈਂਕ ਹੈ ਜੀ। ਅਸੀਂ ਤਾਂ ਹੁਣ ਅਸੀਂ ਇਹੀ ਆਖਾਂਗੇ।
ਅਸੀਂ ਤਾਂ ਬੈਂਕ 'ਚ ਧਰੇ ਸੀ ਨਾ।
ਹੋਰ ਕਿੰਨੇ ਕੁ ਬੰਦਿਆਂ ਨਾਲ ਹੋਇਆ? ਹੋਰ ਕੀ ਕਾਹਦਾ ਕਾਹਦਾ ਹੋਇਆ? ਹੋਰ ਕਿੰਨੇ ਕੁ ਬੰਦਿਆਂ ਨਾਲ ਹੋਇਆ ਬਾਈ ਜੀ?
ਬੰਦੇ 20 ਜਣੇ ਆ ਜੀ, ਕੁਛ ਲੇਲੇ ਵਾਲੇ ਦੇ ਆ, ਕੁਛ ਸੇਖਪੁਰੇ ਦੇ ਆ, ਇੱਕ ਦੋ ਬੰਦੇ ਸਾਡੇ ਪਿੰਡ ਦੇ ਹੋਰ ਵੀ ਆ। ਹਾਂਜੀ, ਉਹਨਾਂ ਨਾਲ ਪਹਿਲਾਂ ਵੀ ਹੋਇਆ ਸੀ, ਹੁਣ ਦੁਬਾਰੇ ਫੇਰ ਹੋਇਆ ਜੀ। ਹਾਂਜੀ।
ਤੇ ਤੁਸੀਂ ਇਹਦੀ ਕੋਈ ਬੈਂਕ ਮੈਨੇਜਰ ਨੂੰ ਮਿਲੇ ਜਾਂ ਕਿਸੇ ਨੂੰ ਮਿਲੇ ਕੋਈ?
ਅਸੀਂ ਮਿਲੇ ਸੀਗੇ, ਸਾਨੂੰ ਕੋਈ ਲਾਰਾ ਲਾਉਂਦੇ ਸੀ, ਸਾਨੂੰ ਕੋਈ ਉਹਨਾਂ ਨੇ ਬਾਰ ਉੱਤਰ ਨਹੀਂ ਦਿੱਤਾ ਇਹ ਗੱਲ ਦਾ। ਹਾਂਜੀ।
ਫਿਰ ਤੁਸੀਂ ਲੱਗਦਾ ਵੀ ਤੁਹਾਨੂੰ ਜੇ ਤੁਹਾਨੂੰ ਸਭ ਤੋਂ ਸੇਫ ਬੈਂਕ ਲੱਗਦਾ ਹੈ, ਜੇ ਬੈਂਕ 'ਚ ਨਹੀਂ ਸੁਰੱਖਿਅਤ ਫਿਰ ਸੁਰੱਖਿਅਤ ਕਿੱਥੇ?
ਨਹੀਂ ਜੀ, ਹੁਣ ਤਾਂ ਸਾਨੂੰ ਤਾਂ ਕਿਸੇ ਤੇ ਯਕੀਨ ਹੀ ਨਹੀਂ। ਬੈਂਕ ਤੇ ਵੀ ਕਿੱਥੋਂ ਯਕੀਨ ਹੋਊਗਾ ਜੋ ਸਾਡੇ ਨਾਲ ਹੀ ਇਹ ਗੱਲ ਬਣ ਗਈ। ਸਾਨੂੰ ਤਾਂ ਹੈ ਨਹੀਂ ਜੀ।
ਹਾਂਜੀ, ਕੀ ਨਾਮ ਤੁਹਾਡਾ?
ਰੇਸ਼ਮ ਸਿੰਘ ਹੈ ਜੀ ਮੇਰਾ।
ਰੇਸ਼ਮ ਸਿੰਘ, ਕਿਹੜਾ ਪਿੰਡ ਹੈ ਤੁਹਾਡਾ? ਤੁਹਾਡਾ ਕੀ ਮਸਲਾ ਸੀ ਇੱਥੇ?
ਮੇਰਾ ਪਿੰਡ ਬੁਰਜ ਹੈ ਜੀ। ਮੈਨੂੰ ਘਰ ਵਾਸਤੇ ਪੈਸਿਆਂ ਦੀ ਲੋੜ ਸੀਗੀ। ਮੈਂ ਆਪਦਾ ਸਿਉਣਾ 17 ਤੋਲੇ ਇੱਥੇ ਗਹਿਣੇ ਰੱਖ ਕੇ ਬੈਂਕ ਤੋਂ ਲੋਨ ਲਿਆ ਸੀਗਾ। ਹੁਣ ਅਸੀਂ ਸਾਨੂੰ ਐ ਵੀ ਪੈਸੇ ਭਰਨ ਵੀ ਅਸੀਂ ਆਖਿਆ ਸਾਡੇ ਆਪਦੇ ਪੈਸੇ ਭਰਾਓ ਤੇ ਸਾਡਾ ਸੋਨਾ ਵਾਪਸ ਦਿਓ। ਜਦੋਂ ਸਾਨੂੰ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਤੁਹਾਡਾ ਸੋਨਾ ਗੁੰਮ ਹੋ ਗਿਆ। ਸਾਨੂੰ ਕੋਈ ਬਾਹਰੋਂ ਬੰਦੇ ਨੇ ਦੱਸਿਆ ਸੀ, ਅਸੀਂ ਇਹਨਾਂ ਕੋਲੇ ਆਏ। ਤਕਰੀਬਨ ਪਿਛਲੇ 1.5-2 ਮਹੀਨੇ ਤੋਂ ਅਸੀਂ ਚੱਕਰ ਲਗਾ ਰਹੇ ਸੀਗੇ। ਸਾਨੂੰ ਇਹਨਾਂ ਨੇ ਕਹਿੰਦੇ ਵੀ ਤੁਹਾਡਾ ਸੋਨਾ ਤਾਂ ਐਂ ਹੋ ਗਿਆ, ਫਰਾਡ ਹੋ ਗਿਆ, ਵੀ ਇਸ ਕਰਕੇ ਤੁਸੀਂ ਆਪਦੇ ਪੈਸੇ ਆਪਦੇ ਜਮ੍ਹਾਂ ਕਰਾ ਜਾਓ ਤੇ ਜਿਹੜੇ ਬੈਂਕ ਦੇ ਬਣਦੇ ਹੈਗੇ। ਅਸੀਂ ਆਖਿਆ ਵੀ ਅਸੀਂ ਐਂ ਕਿਵੇਂ ਕਰਾ ਦਈਏ? ਫਿਰ ਕਹਿੰਦੇ ਵੀ ਤੁਸੀਂ ਸੋਨੇ ਦੇ ਪੈਸੇ ਲੈ ਜਾਓਗੇ। ਅਸੀਂ ਆਖਿਆ ਵੀ ਸਾਡਾ ਤਾਂ ਸੋਨਾ ਦੇ ਦਿਓ 17 ਤੋਲੇ, ਸਾਡਾ ਉਹਦੇ 3-4 ਲੱਖ ਰੁਪਏ ਨੁਕਸਾਨ ਹੋ ਰਿਹਾ ਜਿਹੜੇ ਮੁਤਾਬਕ ਇਹ ਪੈਸੇ ਦਿੰਦੇ ਆ। ਅਸੀਂ ਆਖਿਆ ਵੀ ਸਾਡਾ ਸਾਨੂੰ ਸੋਨਾ ਦੇ ਦਿਓ। ਤੇ ਬਾਕੀ ਐਂ ਜੀ, ਜੋ ਸਟਾਫ ਸੀਗਾ ਇਹ ਪਹਿਲਾਂ ਵੀ ਇਹ ਲੋਕਾਂ ਦੇ ਬਹੁਤ ਵੱਡੇ ਸਿੱਕਾ ਬਲੇ ਹੋਇਆ, ਉਧਰ ਉਧਰ ਹੀ ਖਾਤੇ 'ਚੋਂ ਪੈਸੇ ਨਿਕਲੇ ਨੇ, ਪੈਸੇ ਕੱਢ ਕੇ ਉਹ ਬੰਦਾ ਫਰਾਡ, ਫਿਰ ਲੋਕਾਂ ਨੂੰ ਪੈਸੇ ਮੋੜੇ ਨੇ, ਉਸ ਤੋਂ ਬਾਅਦ ਫਿਰ ਇਹਨੂੰ ਚਾਬੀਆਂ ਦੇ ਦਿੱਤੀਆਂ ਕੈਸ਼ੀਅਰ ਨੂੰ। ਤੇ ਦੇਖੋ ਇਹਦੇ ਵਿੱਚ ਕੀ ਸਟਾਫ ਕਿਵੇਂ ਮਿਲੀ ਭੁਗਤ ਹੈਗੀ, ਕੀ ਇਹਦੇ 'ਚ ਇਹਨਾਂ ਦਾ ਬਹੁਤ ਸ਼ੱਕੀ ਇਹ ਹੈਗਾ। ਬੈਂਕ ਬ੍ਰਾਂਚ ਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ, ਕਰੋੜਾਂ ਦੇ ਵਿੱਚ ਘਪਲਾ ਹੋਇਆ।
ਇਹਨੂੰ ਜਾਂਚ ਹੋਣੀ ਚਾਹੀਦੀ ਹੁੰਦਾ।
ਜਾਂਚ ਹੋਣੀ ਚਾਹੀਦੀ ਹੈ, ਪੂਰੀ ਜਾਂਚ ਹੋਣੀ ਚਾਹੀਦੀ ਹੈ।
ਸਾਰਿਆਂ ਦੇ ਸਖਤ ਕਾਰਵਾਈ ਹੋਣੀ।
ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਲੋਕਾਂ ਦਾ ਮਸਾਂ ਢਿੱਡ ਪੇਟ ਬੰਨ੍ਹ ਕੇ ਕੋਈ ਆਪਦਾ ਪੈਸੇ ਜਮ੍ਹਾਂ ਕਰਾਉਂਦਾ, ਕਿਸੇ ਨੇ ਵਿਆਹ ਕਰਨਾ। ਹੁਣ ਸਾਨੂੰ ਗੋਲਡ ਦੀ ਲੋੜ ਸੀ, ਸਾਡੇ ਫੰਕਸ਼ਨ ਹੈ, ਹੋਰ ਆਪਾਂ ਸਿਉਣਾ ਕਾਹਦੇ ਵਾਸਤੇ ਬਣਾਉਂਦੇ ਹੈਗੇ ਹੈਂ? ਜਦੋਂ ਆਪਾਂ ਪਾ ਹੀ ਨਹੀਂ ਸਕਦੇ, ਉਹਨੂੰ ਲੈ ਨਹੀਂ ਸਕਦੇ ਮੌਕੇ ਤੇ, ਫਿਰ ਆਪਾਂ ਨੂੰ ਸਿਉਣੇ ਦਾ ਕੀ ਹੋ।
ਕੱਟਦਾ। ਹਾਂਜੀ, ਕੀ ਨਾਮ ਬਾਈ?
ਮਿੱਠੂ ਸਿੰਘ ਜੀ।
ਮਿੱਠੂ ਸਿੰਘ, ਕੀ ਮਸਲਾ ਹੋਇਆ ਸਾਰਾ? ਕਿੰਨੀ ਕੁ ਮੁਸ਼ਕਲ ਆ ਰਹੀ ਹੈ ਹੁਣ? ਇੱਕ ਬੈਂਕ ਤੇ ਵਿਸ਼ਵਾਸ ਹੁੰਦਾ, ਜੇ ਬੈਂਕ 'ਚ ਐਂ ਹੋਣ ਲੱਗ ਗਿਆ ਫਿਰ ਕੀ ਕਰੋਗੇ?
ਬੈਂਕ ਨੇ ਵਿਸ਼ਵਾਸ ਬੈਂਕ ਤੇ ਕੀ ਰਹਿਣਾ ਸੀ ਜੀ ਸਾਡਾ। ਪੈਸੇ ਲੈ ਗਏ ਜੀ ਮੇਰਾ, 4,26,000 ਰੁਪਈਆ ਲੈ ਗਏ। 12 ਲੱਖ ਰੁਪਈਆ ਸੀ ਜੀ ਮੇਰਾ, ਬਾਕੀ ਤਾਂ ਮੈਂ ਲੈ ਗਿਆ ਸੀ ਤੇ 4,26,000 ਰਹਿ ਗਿਆ ਸੀ। ਉਹ ਜਦੋਂ ਮੈਂ ਲੈਣ ਆਇਆ ਤੇ ਮੈਂ ਪੁੱਛਿਆ ਵੀ ਮੈਨੂੰ ਪੈਸੇ ਦਿਓ। ਮੈਨੇਜਰ ਸਾਹਿਬ ਨੂੰ ਕਾਪੀ ਦਿਖਾਈ, ਮੈਨੇਜਰ ਸਾਹਿਬ ਕਹਿੰਦਾ ਵੀ ਇਹਦੇ ਤੇ ਤਾਂ ਪੈਸੇ ਹੀ 1400 ਰੁਪਈਆ ਸਾਰਾ। ਮੈਂ ਪੁੱਛਿਆ ਵੀ ਫਿਰ ਮੇਰੇ ਕਿੱਧਰ ਗਏ? ਮੈਨੇਜਰਾਂ ਦਾ ਜੇ ਬਹੁ ਐਂ ਜੇ ਕਰਨ ਲੱਗ ਗਿਆ। ਮੈਂ ਕਿਹਾ ਮੇਰੀ ਤਸੱਲੀ ਕਰਾਓ ਜੀ, ਕਿੱਧਰ ਗਏ ਮੇਰੇ ਪੈਸੇ, ਮੇਰੇ ਪੈਸੇ ਦਿਓ।
ਮੈਨੇਜਰ ਨੇ ਫਿਰ ਬਾਕੀ ਮੁੰਡੇ ਜੇ ਸੱਦ ਲਏ, ਦੇਖੋ ਵੀ ਐਂ ਕਰੋ, ਵਾਹ ਕਰੋ। ਹੋਊ ਤਾਂ ਗੱਲਬਾਤ ਸਾਰੀ ਇੱਕੋ ਹੀ, ਵਿੱਚ ਹੀ ਮੈਨੇਜਰ ਹੋਣਾ, ਮੈਨੇਜਰ ਕਿਹੜਾ ਬਾਹਰ ਹੋਣਾ। ਫਿਰ ਇਹ ਘਪਲੇ ਜਦੋਂ ਐਡੇ ਐਡੇ ਕਰਦੇ ਨੇ, ਬੈਂਕ ਤਾਂ ਖਾਲੀ ਹੋ ਗਈ, ਮੈਨੇਜਰ ਨੂੰ ਕੀ ਪਤਾ ਨਹੀਂ ਹੋਣਾ? ਪਤਾ ਹੈ ਸਾਰਾ ਵਿੱਚੇ।
ਹੈ ਹੋਰ ਕਿਹਦੀ ਕਾਰਵਾਈ ਮੰਗ ਕਰਦੇ ਸੀ? ਹੋਰ ਕਿਹਦੇ ਕਹਿੰਦੇ ਉਹ ਤੇ ਪਰਚਾ ਦਰਜ ਹੋ ਗਿਆ, ਕੈਸ਼ੀਅਰ ਤੇ ਪਰਚਾ ਦਰਜ ਹੋ ਗਿਆ।
ਕੱਲਾ ਕੈਸ਼ੀਅਰ ਪੈਸੇ ਕਿਵੇਂ ਲੈ ਜਾਊਗਾ ਜੀ ਇੰਨੇ ਪੈਸੇ? ਬੈਂਕ ਖਾਲੀ ਹੋ ਗਈ, ਮੈਨੇਜਰ ਨੂੰ ਪਤਾ ਹੀ ਨਹੀਂ। ਤੁਸੀਂ ਸੋਚੋ, ਆਪ ਹੀ ਸੋਚ ਲਓ ਵੀ ਮੈਨੇਜਰ ਨੂੰ ਇਸ ਗੱਲ ਦਾ ਪਤਾ ਹੀ ਨਹੀਂ। ਮੈਂ ਹੁਣ ਬੇਨਤੀ ਇਹ ਕਰਦਾ ਵੀ 10-20 ਦਿਨਾਂ 'ਚ ਮੇਰੇ ਪੈਸੇ ਦਿੱਤੇ ਜਾਣ। ਨਹੀਂ ਪੈਸੇ ਦਿੰਦੇ ਤਾਂ ਮੈਂ ਤਾਂ ਤੇਲ ਪਾ ਕੇ ਤੇ ਵਿੱਚ ਬੈਂਕ ਦੇ ਮਚੂਗਾ, ਸਮੇਤ ਬੈਂਕ ਮਚਾਊਂਗਾ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜਨਰਲ ਸਕੱਤਰ ਹਾਂ, ਬਲਾਕ ਤਲਵੰਡੀ ਸਾਬੋ ਦਾ।
ਰਾਜਵੀਰ, ਕੀ ਗੱਲ ਹੋਈ ਹੈ, ਕਿਵੇਂ ਘਟਨਾ ਵਾਪਰੀ ਹੈ, ਕਿੰਨਾ ਘਪਲਾ ਇੱਥੇ ਹੋਇਆ ਹੈਗਾ ਤੇ ਕਿਹਨੇ ਕੀਤਾ ਹੈਗਾ ਸਾਰਾ?
ਜੋ ਹੁਣ ਤੱਕ ਜਥੇਬੰਦੀ ਕੋਲੇ ਆਏ ਜੀ 20 ਬੰਦੇ ਆ ਤਕਰੀਬਨ ਜੀ, ਤੇ ਉਹਨਾਂ ਦਾ 40 ਲੱਖ ਰੁਪਈਆ ਦੇ ਕਰੀਬ ਹੈ ਤੇ 17 ਤੋਲੇ, 37 ਤੋਲੇ ਸੋਨਾ ਜੀ। ਇੱਕ ਦਾ 20 ਤੋਲੇ, ਇੱਕ ਦਾ 17 ਤੋਲੇ ਹੈ। ਤੇ ਇਹ ਪੂਰੇ ਸਟਾਫ ਨੇ ਮਿਲ ਕੇ ਕਰਿਆ ਜਾਂ ਕੁਛ ਕਰਿਆ, ਅਸੀਂ ਤਾਂ ਬੈਂਕ ਨੂੰ ਜਾਣਦੇ ਆ, ਸਾਨੂੰ ਨਹੀਂ ਪਤਾ ਵੀ ਕਿਹਨੇ ਕੀ ਕੀਤਾ ਹੈ। ਤੇ ਜਦੋਂ ਇੱਥੇ ਆਉਂਦੇ ਸੀਗੇ ਐਂਟਰੀਆਂ ਮਰਵਾਉਣ, ਇਹਨਾਂ ਦੇ ਖਾਤੇ ਖਾਲੀ ਸੀਗੇ, ਕੁਝ ਦੇ ਲਿਮਟਾਂ ਦੇ ਪੈਸੇ ਸੀਗੇ, ਸੇਵਿੰਗ ਖਾਤੇ ਵੀ ਸੀ, ਖੁੱਲੇ ਖਾਤੇ ਵੀ ਸੀਗੇ ਤੇ ਫਸਲ ਦੇ ਪੈਸੇ ਆਏ ਸੀ। ਦੇਖੋ, ਗਾਹਕ ਕੋਈ ਵੀ ਹੈ, ਕਿਸਾਨ ਹੈ, ਆਪਾਂ ਸਭ ਤੋਂ ਵਧੀਆ ਅਦਾਰਾ ਬੈਂਕ ਨੂੰ ਮੰਨਦੇ ਹਾਂ ਵੀ ਆਪਾਂ ਸੇਫ ਬੈਂਕ ਦੇ ਵਿੱਚ ਹਾਂ, ਆਪਾਂ ਗੋਲਡ ਵੀ ਰੱਖਦੇ ਹਾਂ, ਪੈਸੇ ਵੀ ਰੱਖਦੇ ਹਾਂ, ਵੀ ਬੈਂਕ 'ਚ ਰੱਖ ਕੇ ਆਪਾਂ ਟੈਨਸ਼ਨ ਫਰੀ ਹੈ। ਸਾਡੇ ਨਾਲ ਹੀ ਕਿਸਾਨ ਖੜੇ ਆ ਗੁਰਤੇਜ ਸਿੰਘ, ਇਹਨਾਂ ਦਾ ਮੌੜ ਆੜਤੀਏ 'ਚ ਸੀਗਾ 20 ਲੱਖ ਰੁਪਈਆ, ਇਹਨਾਂ ਦਾ ਆੜਤੀਆ ਲੈ ਗਿਆ। ਜੇ ਉਧਰੋਂ ਆਪਾਂ ਕਹਿੰਦੇ ਵੀ ਉਦੋਂ ਬੈਂਕ 'ਚ ਠੀਕ ਹੈ, ਤਾਂ ਇਧਰੋਂ ਬੈਂਕ ਵੀ ਲੈ ਗਏ ਤੇ ਕਿਸਾਨ ਤਾਂ ਦੋਨੇ ਪਾਸੋਂ ਮਾਰਿਆ ਗਿਆ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਆਏ ਸਟਾਫ ਕੋਲੇ, ਇੱਧਰ ਦੇ IRBO branch ਇਹਨਾਂ ਦੇ ਬਠਿੰਡੇ ਹੈਗਾ ਰੀਜਨਲ ਆਫਿਸ, ਉਹ 'ਚ ਗਏ, ਪਰ ਇਹਨਾਂ ਨੇ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਫਿਰ ਅਸੀਂ ਪਿੰਡ ਵੱਲੋਂ, ਜਥੇਬੰਦੀ ਵੱਲੋਂ ਇੱਥੇ ਧਰਨਾ ਦਿੱਤਾ 17 ਤਰੀਕ ਨੂੰ। ਉਦੋਂ ਫਿਰ DSP ਸਾਹਿਬ ਆਏ ਤੇ ਮੈਨੇਜਰ ਸਾਹਿਬ, ਇਹਨਾਂ ਨੇ ਉੱਪਰ ਗੱਲ ਕੀਤੀ ਆਪਦੇ। ਫਿਰ ਇਹਨਾਂ ਨਾਲ ਗੱਲ ਹੋਈ ਵੀ ਅਸੀਂ FIR launch ਕਰਾਂਗੇ, ਪੁਲਿਸ ਪ੍ਰਸ਼ਾਸਨ ਕਹਿੰਦਾ। ਇਹ ਕਹਿੰਦੇ ਵੀ ਸਿਵਲ ਸੂਟ ਪਾਵਾਂਗੇ, ਉੱਥੋਂ ਮਨਜ਼ੂਰੀ ਲੈ ਕੇ ਕਿਸਾਨਾਂ ਦੇ ਪੈਸੇ ਦੇਵਾਂਗੇ। ਪਹਿਲਾਂ ਇਹ ਕਹਿੰਦੇ ਸੀ ਵੀ ਸਾਡਾ ਕੈਸ਼ੀਅਰ ਲੈ ਗਿਆ। ਅਸੀਂ ਸਾਡਾ ਕਿਸੇ ਕੈਸ਼ੀਅਰ ਨਾਲ ਮਤਲਬ ਨਹੀਂ, ਉਹਦੇ ਤੁਸੀਂ ਕੇਸ ਚਲਾਓ, ਉਹਦੇ ਨਾਲ ਜਿਵੇਂ ਮਰਜ਼ੀ ਲੜੋ, ਪਰ ਸਾਡੇ ਕਿਸਾਨਾਂ ਦੇ ਜਲਦੀ ਤੋਂ ਜਲਦੀ ਪੈਸੇ ਆਉਣੇ ਚਾਹੀਦੇ ਆ। ਇਹਨਾਂ ਨੇ ਕਿਹਾ ਵੀ ਅਸੀਂ ਸਿਵਲ ਸੂਟ ਪਾਵਾਂਗੇ ਇੱਕ ਦੋ ਤਰੀਕਾਂ ਦੇ ਵਿੱਚ ਵਿੱਚ, ਹਰ ਇੱਕ ਦਾ, ਜੇ ਕਿਸੇ ਦੇ ਲਿਮਟ ਆ ਲਿਮਟ ਵਾਲਾ ਵਿਆਜ ਦੇ ਕੇ, ਜੇ ਕਿਸੇ ਖੁੱਲੇ ਖਾਤੇ ਦੇ ਖੁੱਲੇ ਖਾਤੇ ਵਾਲਾ ਵਿਆਜ ਲੈ ਕੇ ਅਸੀਂ ਇਹਨਾਂ ਦਾ ਨਿਬੇੜਾਂਗੇ ਜੀ। ਜਿਹੜੀ ਗੱਲ ਸਾਡੇ ਨਾਲ ਹੋਈ ਹੈ ਤੇ ਖਰਾ ਉਤਰਨਗੇ ਤਾਂ ਠੀਕ ਹੈ, ਜੇ ਇਹ ਤੋਂ ਕੋਈ ਅੱਗੇ ਪਿੱਛੇ ਹੋਣਗੇ ਤਾਂ ਅਸੀਂ ਸੰਘਰਸ਼ ਸਾਡਾ ਫਿਰ।
ਇਹ ਸੋਨਾ ਜਿਹੜਾ ਗਾਇਬ ਹੋਇਆ, ਕਿੱਥੋਂ ਗਾਇਬ ਹੋਇਆ, ਕਿੱਥੇ ਧਰਿਆ ਸੀ, ਕਿਵੇਂ?
ਇਹ ਗੋਲਡ ਲੋਨ ਲਿਆ ਸੀਗਾ ਜੀ। ਗੋਲਡ ਲੋਨ ਲੈ ਕੇ ਤੇ ਜਦੋਂ ਉਹ ਆਪਣਾ ਬੰਦ ਕਰਵਾਉਣ ਆਏ ਗੋਲਡ ਲੋਨ ਦੋਨੇ ਕਿਸਾਨ, ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਪੈਸੇ ਲੈ ਲਓ, ਸੋਨਾ ਤੁਹਾਡਾ ਹੈ ਨਹੀਂ, ਜਾਂ ਸੋਨਾ 50,000 ਰੁਪਏ ਦੇ ਹਿਸਾਬ ਨਾਲ ਲੈ ਲਓ ਤੇ ਜਾਂ ਫਿਰ ਤੁਹਾਡਾ ਸੋਨਾ ਕੱਟ ਕੇ ਕਾਟ ਦੇਵਾਂਗੇ ਅਸੀਂ। ਇਹ ਕੋਈ ਗੱਲ ਕੀ ਹੈ? ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਸਾਡੇ ਕੋਲ ਪਹਿਲੇ ਹੀ ਇਹ ਆਏ ਪਏ ਸੀਗਾ ਤੇ ਅਸੀਂ ਆਖਿਆ ਵੀ ਤੁਹਾਡਾ ਸੋਨਾ ਹੈ ਨਹੀਂ। ਚਲੋ ਇੱਥੇ ਆਏ ਉਹ, ਜੋ ਉਹਨਾਂ ਨੇ ਥੋੜ੍ਹਾ ਜਿਹਾ ਦਾਬ ਨਾ ਪੁੱਛਿਆ, ਪ੍ਰੈਸ਼ਰ ਪਾ ਕੇ, ਫਿਰ ਇਹਨਾਂ ਨੇ ਕਹਿੰਦੇ ਵੀ ਤੁਹਾਡਾ ਸੋਨਾ ਇੱਥੋਂ ਆਪਣਾ ਗਾਇਬ ਹੋ ਗਿਆ ਤੇ ਹਰਵੀਰ ਸਿੰਘ ਸਾਡੇ ਕੈਸ਼ੀਅਰ, ਉਹਨੇ ਮਥੁੜ ਕੋਈ ਫਾਈਨਾਂਸ ਆ ਉੱਥੇ ਰੱਖ ਕੇ ਆਪਣਾ ਫਾਈਨਾਂਸ ਕਰਵਾ ਲਿਆ ਦੁਬਾਰੇ ਉਹ 'ਤੇ। ਤੇ ਉਹ ਵੀ ਮਸਲਾ ਨਾਲ ਹੀ ਹੈ ਇਹਦੇ ਤੇ, ਉਹਦੇ ਤੇ ਵੀ ਕਹਿੰਦੇ ਵੀ ਅਸੀਂ ਜਦੋਂ ਇਹ ਸਾਡੇ ਕੋਲ ਮਨਜ਼ੂਰੀ ਆ ਗਈ ਤੇ ਉਦੋਂ ਤੁਹਾਡਾ ਕਲੀਅਰ ਕਰ ਦਿਆਂਗੇ।
ਹੁਣ ਜਿਵੇਂ ਕੈਸ਼ੀਅਰ ਤੇ ਪਰਚਾ ਦਰਜ ਹੋਇਆ, ਤੁਹਾਨੂੰ ਲੱਗਦਾ ਵੀ ਹੋਰ ਵੀ ਇਹ 'ਚ ਬੰਦੇ ਸ਼ਾਮਿਲ ਹੋ ਸਕਦੇ ਆ? ਸਾਰੀ ਜਾਂਚ ਹੋਣੀ ਚਾਹੀਦੀ ਹੈਗੀ ਸਰ।
ਬਿਲਕੁਲ ਜੀ।
ਤਸੱਲੀ ਹੈ ਕਿਸਾਨਾਂ ਦੀ ਕੈਸ਼ੀਅਰ ਤੇ ਪਰਚਾ ਹੋਇਆ?
ਨਹੀਂ, ਬਿਲਕੁਲ ਨਹੀਂ ਤਸੱਲੀ ਜੀ। ਸਾਡਾ ਪਹਿਲਾ ਮੇਨ ਮਕਸਦ ਤਾਂ ਪੈਸੇ ਨਾਲ ਹੈ ਜੀ। ਜੋ ਪੈਸੇ ਨਾਲ ਇਹਨਾਂ ਨਾਲ ਕਮਿਟਮੈਂਟ ਹੋਈ ਹੈ, ਉਹਦੇ ਨਾਲ ਵੀ ਸਾਡਾ ਕੋਈ ਕੈਸ਼ੀਅਰ ਨਾਲ ਮਤਲਬ ਨਹੀਂ। ਉਹ ਤੋਂ ਜਦੋਂ ਮਰਜ਼ੀ ਲੈਣ, ਜਿਹੜੇ ਤਰੀਕੇ ਨਾਲ ਮਰਜ਼ੀ ਲੈਣ। ਸਾਨੂੰ ਤਾਂ ਇਹਨੇ ਕਿਹਾ ਵੀ ਸਿਵਲ ਸੂਟ ਪਾ ਕੇ ਮਨਜ਼ੂਰੀ ਲੈ ਕੇ ਤੁਹਾਡਾ ਪੈਸਾ ਬੈਂਕ ਨੂੰ ਨਿਬੇੜਾਂਗੇ। ਬੈਂਕ ਦੇ ਉੱਪਰੋਂ ਟੀਮ ਆ ਕੇ ਇੱਥੇ ਫਰਾਡ ਡਿਕਲੇਅਰ ਹੋ ਚੁੱਕਾ ਹੈ ਵੀ ਫਰਾਡ ਹੋਇਆ ਬੈਂਕ ਦੇ ਵਿੱਚ। ਇਹਨਾਂ ਦਾ ਸਟਾਫ ਨੇ ਇੱਥੇ ਉੱਪਰੋਂ ਸੀਨੀਅਰ ਜਿਹੜੇ ਅਧਿਕਾਰੀ ਆਏ ਸੀ, ਉਹਨਾਂ ਨੇ ਡਿਕਲੇਅਰ ਕਰਤੇ ਫਰਾਡ ਹੋਇਆ ਹੈ ਤੇ ਕਿਸਾਨਾਂ ਦੀ ਭਰਪਾਈ, ਗਾਹਕਾਂ ਦੀ ਭਰਪਾਈ ਹੋਣੀ ਚਾਹੀਦੀ ਹੈ।
ਤੇ ਹੁਣ ਲੱਗਦਾ ਵੀ ਹੋਰ ਵੀ ਕਾਰਵਾਈ ਹੋਰ ਮੁਲਾਜ਼ਮਾਂ ਦੇ ਜਿਹੜੇ ਜਾਂਚ ਹੋਣੀ?
ਬਿਲਕੁਲ ਬਿਲਕੁਲ ਹੋਣੀ ਚਾਹੀਦੀ ਜੀ। ਬੈਂਕ ਸਾਡਾ, ਇਹ ਲੋਕ ਹੀ, ਇਹ ਪਿੰਡ ਦੇ ਲੋਕ, ਆਸੇ-ਪਾਸੇ ਪਿੰਡਾਂ ਦੇ ਲੋਕ ਇਹਨੂੰ ਇੰਨਾ ਅੱਗੇ ਲੈ ਕੇ ਗਏ।
ਜਾਂ ਤੁਹਾਨੂੰ ਲੱਗਦਾ ਵੀ ਇਕੱਲੇ ਕੈਸ਼ੀਅਰ ਨੇ ਕਰਤਾ ਹੋਊ ਸਾਰਾ ਕੁਛ ਇਹ?
ਬਿਲਕੁਲ ਨਹੀਂ ਜੀ। ਕੈਸ਼ੀਅਰ ਜਨਵਰੀ ਤੋਂ ਲੈ ਕੇ ਸ਼ੱਕੀ ਨਜ਼ਰਾਂ ਨਾਲ ਦੇਖਿਆ ਜਾ ਰਿਹਾ ਹੈ। ਪਹਿਲਾਂ ਇੱਕ ਥੋੜ੍ਹੇ ਲੈਵਲ ਤੇ ਹੋਇਆ, ਉਹਨਾਂ ਨੇ ਅੰਦਰ ਸਟਾਫ ਲੈਵਲ ਤੇ ਨਿਬੇੜ ਲਿਆ। ਫਿਰ ਇਹ ਗੱਲਾਂ ਹੋ ਗਈਆਂ, ਇਹ ਦੂਜੇ ਦੇ ਖਾਤੇ 'ਚੋਂ ਕੱਢ ਕੇ ਦੇਤੇ। ਉਸ ਤੋਂ ਬਾਅਦ ਸੋਨਾ ਗਾਇਬ ਹੁੰਦਾ ਹੈ। ਜਦੋਂ ਕੈਸ਼ੀਅਰ ਇੰਨਾ ਸ਼ੱਕੀ ਹੈ ਮੈਨੇਜਰ ਦੀ ਨਜ਼ਰਾਂ ਦੇ ਵਿੱਚ, ਤੇ ਉਹਨੂੰ ਚਾਬੀਆਂ ਉਹਦੇ ਕੋਲੇ ਲੋਕਰਾਂ ਦੇ ਕਿਵੇਂ ਆ ਗਈਆਂ? ਮੈਨੇਜਰ ਦੀ ਮਿਲੀ ਭੁਗਤ ਹੈ, ਹੋਰ ਸਟਾਫ ਦੀ ਮਿਲੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ।
ਇਹ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਪਿਆਰਾ ਸਿੰਘ ਵੱਲੋਂ ਕਿ SBI bank Sheikhpura branch ਵਿੱਚ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕਢਵਾਏ ਗਏ ਸੀ, ਜਦਕਿ ਉਹਨਾਂ ਨੇ ਇਹੋ ਜਿਹਾ ਕੁਛ ਕੰਮ ਨਹੀਂ ਕੀਤਾ ਸੀ। ਇਸ ਦੀ ਜਾਂਚ ਈਓ ਵਿੰਗ ਕੋਲ ਗਈ ਸੀ। ਈਓ ਵਿੰਗ ਨੇ ਪੜਤਾਲ ਕਰਕੇ ਇਹ ਸਿੱਟਾ ਕੱਢਿਆ ਕਿ ਕਾਫੀ ਜਣਿਆਂ ਦੇ ਅਕਾਊਂਟ 'ਚੋਂ ਪੈਸੇ ਗਾਇਬ ਹੋਏ ਸੀ, ਜਿਹੜੇ ਕਿ ਉਹਨਾਂ ਨੇ ਨਹੀਂ ਕਢਾਏ ਸੀ, ਜਿਸ ਦੇ ਬੇਸ 'ਤੇ FIR Talwandi Sabo ਦਰਜ ਕੀਤੀ ਗਈ ਹੈ। FIR number ਹੈਗਾ 143, ਸੈਕਸ਼ਨ 409, 381, 420, 465, 467, 468 ਤੇ PC act 13(1)A।
Sir, ਕਿ ਹੋਰ ਵੀ ਇਹ 'ਚ ਬੰਦੇ ਸ਼ਾਮਿਲ ਹੋ ਸਕਦੇ ਆ? ਇੱਕ ਬੰਦੇ ਦੇ ਖਿਲਾਫ ਪੜਤਾਲ ਹਜੇ ਵੀ ਚੱਲ ਰਹੀ ਹੈਗੀ ਹੈ ਤੇ ਸੋਨਾ ਵੀ ਮਿਸਿੰਗ ਹੋਇਆ ਸਰ ਇਹਦੇ ਵਿੱਚ।
ਇਸ ਦੇ ਵਿੱਚ ਬੈਂਕ ਦੇ ਵਿੱਚ ਗੋਲਡ ਲੋਨ ਦਾ ਜਿਹੜੇ ਲੋਨ ਲੈਂਦੇ ਆ, ਉਹਦਾ ਵੀ ਸੋਨਾ ਪਿਆ ਸੀ, ਉਹ ਵੀ ਗਾਇਬ ਹੋਇਆ ਹੈ ਤੇ ATM ਦੇ ਵਿੱਚੋਂ ਵੀ ਪੈਸੇ ਨਿਕਲੇ ਸੀ। ਉਹ ਸਾਰਾ ਕੁਝ ਇਹ 'ਚ ਇਨਕਲੂਡਡ ਹੈਗਾ FIR ਦੇ ਵਿੱਚ ਤੇ ਉਸ ਦੀ ਅੱਗੇ ਪੜਤਾਲ ਚੱਲ ਰਹੀ ਹੈ। ਕਿਹੜੇ ਕਿਹੜੇ ਅੱਗੇ ਹੋਰ ਇਨਵੋਲਵਮੈਂਟ ਨਿਕਲਦੀ ਹੈ ਜਾਂ ਕੁਝ ਹੋਰ ਸਾਡੇ ਕੋਲ ਤੱਥ ਸਾਹਮਣੇ ਆਉਂਦੇ ਨੇ, ਤਾਂ ਉਸ 'ਤੇ ਕਾਰਵਾਈ ਕੀਤੀ ਜਾਏਗੀ।
ਸਭ।